ਜੀ, ਇੱਧਰ ਡਰੰਮਾਂ ਦੀ ਹੋਣ ਲੱਗ ਪਈ ਸਾਫ ਸਫਾਈ।
ਕੱਲ ਦਾ ਕਿਹਾ ਇਹਨਾਂ ਨੇ?
ਕੱਲ ਗਿਆ।
ਉਹ ਫਿਰ ਕੱਲ ਦਾ ਤੁਹਾਡੇ ਤੇ ਗੁੱਸਾ।
ਕਾਹਦਾ?
ਮੈਨੂੰ ਕਹਿੰਦਾ ਸੀ ਤਾਂ ਮਤਲਬ ਟਰੈਕਟਰ ਵੀ ਤੁਹਾਡੇ ਵਾਲਾ ਲੈ ਆਂਦੇ, ਮੈਂ ਤੇਲ ਪਾ ਦੂੰਗਾ।
ਹੁਣ ਲਵਾ ਕੇ ਧੁੱਪ ਤੇ ਸਟੋਰ ਕਰਨੀ ਕਣਕ, ਇਸ ਕਰਕੇ ਸਾਫ ਸਫਾਈ ਕਰ ਦਿੱਤੀ, ਡਰੰਮਾਂ ਨੂੰ ਧੋ ਦਿੱਤਾ ਵਾ।
ਆਪ ਪਤਾ ਨਹੀਂ ਜੇ ਪਾ ਉਧਰ ਫੜੇ ਸਨ।
ਵਿੱਚ ਪਾਣੀ ਮਾਰ ਦੋ ਵਿੱਚ।
ਮਾਰਿਆ।
ਜੇ ਨਾਲ ਦੇ ਗਏ।
ਇੱਧਰ ਖੜੀ ਜੇਸੀਬੀ, ਟਰੈਕਟਰ, ਟਰਾਲੀ ਦਾਣਿਆਂ ਵਾਲੀ ਤੇ ਇੱਧਰ ਟਰੈਕਟਰ ਬੱਸ ਚੱਲ ਗਈ ਆ, ਤੋਂ ਬੋੜਿਆਂ ਦੇ ਵਿੱਚ ਦਾਣੇ ਪਾ ਦਿੱਤੇ ਨੇ ਡਰੰਮਾਂ ਵਿੱਚ ਪਾਉਣ ਵਾਸਤੇ। ਇਸ ਕਰਕੇ ਡਰੰਮਾਂ ਦੀ ਧੋਵਾ ਧਵਾਈ ਚੱਲਦੀ ਪਈ ਹੈ।
ਬੁਲਾ ਦੋ ਤੁਹਾਨੂੰ ਪੈਸੇ ਲੈ ਲਿਓ ਘੰਟੇ।
ਉਹ ਡਰਮ
ਉੱਪਰ ਆਇਆ ਥੱਲੇ ਦਾ ਮੋਢਾ ਨਹੀਂ ਘਟਣਾ।
ਹੈ
ਇੱਧਰ ਸਾਡੀ ਸਾਰੀ ਜਿਹੜੀ ਕਣਕ ਵੱਢ ਦਿੱਤੀ ਆ।
ਹੋ ਜਾਣਾ, ਹੋ ਜਾਣਾ।
ਹੈ।
ਇੱਧਰ ਲੈ ਆਓ,
ਆ ਫੜੀ ਯਾਰ, ਫੜ। ਮੋਟੇ ਹੋਣਾ ਦਾ ਪਤਾ ਕਰ ਹੁਣ। 2 ਘੰਟਿਆਂ ਦਾ ਪੈਸੇ ਲੈ ਲਿਓ ਆਪਣੇ, ਜਿੰਨੇ ਬਣਨਗੇ ਤੁਹਾਡੇ।
ਆ ਜਾਣਾ ਉਹਨਾਂ ਨੇ ਕੋਈ ਨੀ।
ਇੱਧਰ ਸਾਈਡ ਤੇ ਰੱਖ ਦੋ, ਸੁੱਕ ਜੂਗਾ। ਇੱਧਰ ਘਰ ਕਿੱਥੇ ਲਈ ਆਉਣ ਡੇ ਜੀ?
ਹੁਣ ਟਰਾਲੀ ਦਾ ਝਰਨਾ।
ਇਹ ਪਾੜ ਜਾਣੀ ਇੱਥੇ ਕੋਈ ਗੱਲ ਨਹੀਂ। ਆ ਲਾ ਯਾਰ ਤੂੜੀ ਜੀ ਤੂੰ ਜਾਣਦੇ ਹੋਰ ਥੱਲੇ
ਮਾਰਨਿੰਗ ਦੇ ਟਾਈਮ ਨਾਲ ਕਿੰਨਾ ਵਧੀਆ ਹਰਿਆ ਹਰਿਆ ਲੱਗਦਾ।
ਕਰੀ ਇਹਨਾਂ ਨੂੰ ਹੋਰ ਇੱਧਰ ਨੂੰ ਕਰ, ਇੱਥੇ ਕਰ ਲਾ ਫਿਰ। ਚੱਲ ਠੀਕ ਆ। ਇਹ ਕੱਲ
ਆਪਾਂ ਚਾਹ ਪੀਣ, ਮੇਰਾ ਤੇ ਲਵ ਦਾ ਦੁੱਧ ਰਸਾਂ ਦੇ ਨਾਲ। ਸਵੇਰ ਦਾ 7:30 ਹੋ ਗਿਆ ਤੇ ਨਹੀਂ 8 ਵੱਜ ਗਏ। ਅਸੀਂ ਹੁਣ ਲੱਗੇ ਆ ਚਾਹ ਪੀਣ, ਬਾਕੀ ਸਾਰਿਆਂ ਪੀ ਲਈ ਆ ਤੇ ਮੇਰਾ ਤੇ ਲਵ ਦਾ ਦੁੱਧ ਗਰਮ ਹੋ ਗਿਆ। ਅੰਦਰ ਟਰਾਲੀ ਵਿਹਲੀ ਕਰਦੇ ਪਏ।
ਲਓ ਜੀ, ਇੱਧਰ ਦਾਣੇ ਕੱਢ ਤੇ ਟਰਾਲੀ ਚੋਂ, ਟਰਾਲੀ ਕਰਤੀ ਖਾਲੀ। ਹੁਣ ਆਪਾਂ ਸ਼ਾਮਾਂ ਨੂੰ ਕਰਾਂਗੇ ਸਟੋਰ ਡਰਮਾਂ ਦੇ ਵਿੱਚ।
ਉਹ ਤਾਂ ਝੰਬ ਝੁੰਬ ਨਹੀਂ ਜਾਂਦੀ।
ਇਹ ਲਈਆਂ ਆਪਾਂ ਡੱਬੀ ਦੀਆਂ ਤੀਲਾਂ ਤੇ ਆਪਾਂ ਲਏ ਧਰੇਕ ਦੇ ਪੱਤੇ ਸੁਕਾ ਕੇ, ਇਹ ਪਾਵਾਂਗੇ ਹੁਣ ਆਪਾਂ ਕਣਕ 'ਚ, ਸੁਸਰੀ ਵਗੈਰਾ ਨਾ ਲੱਗੇ।
ਮੈਂ ਉਦੋਂ ਵੀ ਆਖਿਆ ਸੀ, ਉਦੋਂ ਮੰਨੀ ਨਹੀਂ ਮੇਰੀ।
1 ਕੁਇੰਟਲ ਪਾ ਕੇ ਨਾ ਉਸ ਤੋਂ ਬਾਅਦ ਥੋੜ੍ਹਾ ਕੁ ਇਹ ਪਾ ਦੇਣਾ।
ਮੈਂ 2 ਦਿਨ ਲਾ ਕੇ ਮਕਾਨ ਫਿਰ ਜਾ ਕੇ ਕਰੀਏ ਬੈਂਕ ਨਾਲ ਗੱਲ।
ਕਿੰਨਾ?
ਜੀ ਜਾਂਦਾ ਮੋਟਰ ਤੇ ਲਵਾਈਏ, ਬਾਕੀ ਕੰਮ
ਕਾਹਦਾ?
ਇਹ ਪਤਾ ਨਹੀਂ ਕੀ ਕਹਿਣ ਦੇ।
ਖਤਮ ਹੋ ਗਈਆਂ ਸਾਰੀਆਂ?
ਉਹਨਾਂ ਨੂੰ 3 ਲੱਖ ਰੁਪਈਆ ਦੇ ਦੇ, ਤਿੰਨ ਦਿਨ ਚਾਰ ਦੇ ਦੇ ਦੇਣੇ।
ਹੋਰ।
ਮਿਕਸ ਕਰ ਦਈਏ ਪਹਿਲਾਂ। ਬਸ ਆਹ ਆਪਾਂ ਪਾ ਦੇਣਾ ਹੁਣ 1 ਕੁਇੰਟਲ ਪਾ ਕੇ ਕਣਕ, ਤੇ ਫਿਰ ਉਸ ਤੋਂ ਬਾਅਦ ਥੋੜ੍ਹੇ ਜਿਹੇ ਪੱਤੇ ਤੇ ਡੱਬੀ ਦੀਆਂ ਤੀਲਾਂ ਖਿਲਾਰ ਦੇਣੀਆਂ। ਫਿਰ 1 ਕੁਇੰਟਲ ਪਾ ਕੇ ਫਿਰ ਇਸ ਤਰ੍ਹਾਂ ਕਰਕੇ ਜਿਹੜੇ
ਉਹ 2 ਲੱਖ ਲੈ ਕੇ ਫੇਰ ਇੱਕ ਹੀ ਲੱਗਣੀ, ਫਿਰ ਸਿਆਪਾ ਪਿੱਟ ਸਿਆਪਾ ਤੇ ਫੇਰ ਉੱਡਾ ਹੀ ਰਿਹਾ।
ਸੁਸਰੀ ਵਗੈਰਾ ਨਹੀਂ ਲੱਗਦੀ ਹੈਗੀ।
ਨਿਬੇੜ ਨਿਬੇੜੋ ਤੇ ਮੁੜ ਕੇ ਭੈਣ ਜੀ ਆਏ ਆਪੇ ਲਾ ਕੇ ਰਹਿਣਗੇ।
ਪਿਛਲੀ ਅੜੀ ਵੀ ਵੇਖ ਲਾ ਸਾਡੇ ਲੱਗੀ ਨਹੀਂ ਉੱਦਾਂ ਸੁਸਰੀ।
ਮੁੜ ਕੇ ਫਿਕਰ ਇੱਕ ਬੰਨੇ ਹੀ ਹੈ ਨਾ ਵੀ ਇਹਦੇ ਪੈਸੇ ਹੀ ਤਾਰਨੇ ਬਸ।
ਆਹ ਚੀਜ਼ ਪਾ ਦਿਓ ਡਰਮ ਦੇ ਵਿੱਚ ਤੇ ਸੁਸਰੀ ਵਗੈਰਾ ਨਹੀਂ ਨਿਕਲਦੀ ਹੈਗੀ।
ਡੱਬੀਆਂ ਤੇ ਖਾਲੀ ਆ।
ਕਿੱਦਾਂ
ਤੇ ਗੋਲੀਆਂ ਵਾਲੀਆਂ ਤੇ ਹੈ ਕਣਕ ਚ ਪਾ ਦੇਣੀ ਤੇ ਸਾਰੀ ਉਹਦੇ ਚ। ਕਿੱਥੇ ਕਿੱਥੇ? ਮੈਂ ਕਿਹਾ ਇਹਦੇ ਚ ਪਾ ਦਈਏ।
ਲਓ ਜੀ, ਅੱਜ ਕਣਕ ਦਾ ਵੀ ਭੜੋਲਾ ਭਰ ਦਿੱਤਾ ਵਾ, ਕੰਮ ਨਿਬੇੜ ਦਿੱਤਾ ਤੇ ਤੂੜੀ ਦਾ ਰਹਿ ਗਿਆ ਵਾ। ਦਾਣਿਆਂ ਦਾ ਤਾਂ ਚੱਲ ਖਲਾੜਾ ਅੱਜ ਮੁੱਕ ਚੱਲਿਆ। ਹੁਣ ਪਾ ਦੋ ਹਾਂ ਪੱਤੇ,
ਪਾ ਕੇ ਲੈ
ਖਿਲਾਰ ਦੋ ਵਿੱਚ। ਚੱਲ ਥੋੜੇ ਕੁ ਉੱਤੇ ਪਾ ਦੇ।
ਉਹਦੀਆਂ 6 ਬੋਰੀਆਂ ਰਹਿਣੀਆਂ ਚਾਹੀਦੀਆਂ ਮਗਰ, ਵੇਖ ਲੈ ਕਿੰਨੀਆਂ ਕਿੰਨੀਆਂ ਪੰਜਾਂ ਦੀ ਲੈਣ ਆ। ਇਹ ਚੋਂ ਤਿੰਨ ਚੁੱਕਣੀਆਂ ਹੋਰ।
ਮਤਲਬ ਉਹਨੇ ਤਿੰਨ ਬੋਰੀਆਂ ਜਾਣੀਆਂ ਉਹ।
ਆਹੋ
ਇੰਨੀਆਂ ਬੋਰੀਆਂ ਯਾਰ ਕੀ ਕਰਨੀਆਂ ਵਾ? ਦਿਲ ਨੇ ਕਿੰਨਾ ਕੁ ਆਟਾ ਖਾਣਾ ਵਾ।
ਲਓ ਜੀ, ਆਪਾਂ ਜਿਹੜੇ ਥੋੜੇ ਜਿਹੇ ਬਚੇ ਉਹ ਵੀ ਵਿੱਚ ਪਾ ਦਿੱਤੇ ਤੇ ਹੁਣ ਆਪਾਂ ਉੱਪਰ ਦਾਣੇ ਪਾ ਦੇਣੇ ਆ ਤੇ ਫਿਰ ਕਰ ਦੇਣਾ ਡਰਮ ਬੰਦ। 14 ਤੋੜੇ ਹੈਗੇ, 14।
ਆ ਵੇਖ ਹੋਈ ਆ 12।
ਲੋ ਜੀ, ਅਜੇ ਵੀ ਜਿੰਨਾ ਤੱਕ ਤੂੜੀ ਦਾ ਦਾਣੇ ਜਿੰਨੇ ਖਿੱਲੜੇ ਪੁੱਲੜੇ ਸਾਰੇ ਨਾ ਸਾਂਭੇ ਗਏ, ਉਨ ਤੱਕ ਜ਼ਿਮੀਂਦਾਰਾਂ ਦੇ ਘਰ ਖਿਲਾਰੇ ਹੀ ਪਏ ਰਹਿੰਦੇ ਆ। ਵੇਖ ਲਓ, ਕੋਈ ਢੇਰੀ ਕਿਤੇ, ਕੋਈ ਢੇਰੀ ਕਿਤੇ। ਅਜੇ ਦੋ ਤਿੰਨ ਡਰੰਮ ਵੀ ਭਰੇ ਆ।
ਤੇ ਉਹ ਦੋ ਸਾਂਭ ਲਈਆਂ?
ਹਾਂ, ਦੋ ਤਿੰਨ ਡਰੰਮ ਵੀ ਭਰੇ ਗਏ, ਪਰ ਦਾਣੇ ਅਜੇ ਵੀ ਖਿਲੜੇ ਪਿਲੜੇ। ਇਧਰੋਂ ਵਿਹੜੇ ਖਾਲੀ ਹੋਏ ਆ ਤੇ ਇੱਧਰ ਕੰਮ ਆ ਗਿਆ ਹੈ।
ਡੰਗਰਾਂ ਦੇ ਡਰਮ ਵੀ ਆ ਡੰਗਰਾਂ ਦੇ।
ਇਹ ਦਾਲੇ ਦੁਲੇ ਵੀ ਹੋਣੇ।
ਹਾਂ, ਡਾਲਾ ਇਹਦਾ ਬਣਾਉਣਾ ਵਾ।
ਅੱਛਾ।
ਤੇ ਜਾਣਗੇ।
ਚਲੋ, ਅੱਜ ਡਰੰਮਾਂ ਦੇ ਖਾਣ ਵਾਲੀ ਕਣਕ ਤੇ ਸਟੋਰ ਹੋਈ ਸਾਲ ਵਾਸਤੇ।
ਧੋਣੀ ਆ ਯਾਰ, ਬਣ ਗਿਆ।
ਅੱਜ ਤੇ ਨੇਰੀ ਖਾਨੇ ਜਿਹਨੇ ਪਾਇਆ ਗੰਦ ਜਿਹਾ ਪਾਇਆ ਈ। ਕਦੀ ਚੁੱਕ ਕੇ ਮਾਰਦੀ ਕਿਸੇ ਪਾਸੇ ਕੂੜਾ, ਚੁੱਕ ਕੇ ਮਾਰਦੀ ਕਿਸੇ ਪਾਸੇ। ਤੂੜੀ ਰਹਿ ਗਈ ਸਾਡੀ ਬਣਨ ਵਾਲੀ, ਬਾਕੀ ਦਾਣੇ ਨਿਬੜ ਗਏ।
ਇਹਨੂੰ ਨਾ ਕਹਿ ਦਈਏ ਚਾਚਾ ਆਵਾਜ਼ ਮਾਰ ਕੇ।
ਦੋ ਵਾਰੀ ਉੱਪਰ ਕਰਾਂਗੇ।
ਲਓ ਜੀ, ਇਸੇ ਬਲੌਗ the and ਕਰਦੇ ਹਾਂ ਤੇ ਨੈਕਸਟ ਬਲੌਗ ਲੈ ਕੇ ਫਿਰ ਮਿਲਦੇ ਹਾਂ। ਤਦ ਤੱਕ ਵਾਸਤੇ ਓਕੇ ਬਾਏ।